ਇਹ ਕਿੰਦਰ ਨੂੰ ਕਹੀ ਜਾਂਦਾ, ਕਹਿੰਦਾ ਕਿੰਦਰ ਬਾਹਰ।
ਨੂਰ ਵਾਸਤੇ ਲੈ ਕੇ ਆਂਦਾ ਗਲੂਕੋਜ, ਕਿਉਂਕਿ ਨੂਰ ਨੂੰ ਗਰਮੀ 'ਚ ਬੁਖਾਰ ਜਿਹਾ ਹੋ ਗਿਆ, ਤਾਂ ਕਰਕੇ ਆ ਦੇ ਦਈਏ। ਇਹਦੀ ਗਰਮੀ ਗੁਰਮੀ ਦੂਰ ਹੋ ਜੂਗੀ, ਪੇਟ 'ਚ ਜਿਹੜਾ
ਮੈਂ ਫੋਨ ਲੈ ਗਿਆ।
ਗੈਸ ਗੂਸ ਬਣਿਆ ਉਹ ਵੀ ਖਤਮ ਹੋ ਜੂਗਾ, ਹਨਾ।
ਨੂਰ ਨੂੰ ਇੱਕ ਚਮਚਾ।
ਇੱਕ ਚਮਚਾ, ਅੱਧਾ ਗਲਾਸ ਪਾਣੀ ਦਾ।
ਤੇ ਹਾਂ।
ਬਸ ਵਾਲਾ ਨਾ ਦੇ।
ਬਾਕੀ ਜਿਹਨੂੰ ਜ਼ਿਆਦਾ ਪਤਾ ਕਮੈਂਟ ਕਰਕੇ ਦੱਸੇ ਵੀ ਇਹਦੀ ਮਾਤਰਾ ਇੰਨੀ ਹੁੰਦੀ ਹੈ ਕਿ ਨਹੀਂ, ਸਾਨੂੰ ਨਹੀਂ ਇੰਨਾ ਪਤਾ, ਅਸੀਂ ਅਣਜਾਣ
ਬਸ ਇਹਨਾਂ ਕੁ ਦੇ।
ਫੜੇ ਮਾੜੇ ਨੂੰ ਫੜੇ।
ਆ, ਅਣਭੋਲ ਆ। ਪੁੱਤ ਬਹਿ ਜਾ ਤੂੰ।
ਅਣਭੋਲ ਕਿਉਂ ਆ, ਨੂਰ ਨੂੰ ਦਿੰਦੇ ਰਹੇ ਡਾਕਟਰ।
ਮੈਂ ਪੀਣਾ।
ਹਾਂ, ਤੈਨੂੰ ਹੀ ਦਊਗੀ ਮੰਮਾ।
ਪੀ ਲਈ। ਜੂਸੀ ਬਣ ਗਈ, ਲੈ ਪੀ ਲੈ।
ਪਹਿਲਾਂ ਇਹਨੇ ਉਹ ਪੀ ਲਿਆ ਹੋਣਾ, ਖਰਾਬ ਤਾਂ ਨਹੀਂ ਕਰ।
ਆਹ ਤਾਂ ਵਧੀਆ ਲੈ, ਜੂਸੀ ਬਣ ਗਈ, ਪੀ ਲੈ, ਨਿਸ਼ ਕਰਦਾ ਉਹਦਾ।
ਲੈ ਚ ਇਹਨੂੰ ਪਾ।
ਪੀ ਜਾ, ਪੀ ਜਾ, ਪੀ ਜਾ।
ਮਿੱਠਾ। ਪੀ ਲੈ, ਪੀ ਲੈ, ਦਗਦਾ ਪੀ ਲੈ।
ਇਹ ਮਾਦੀ।
ਜਲਦੀ ਜਲਦੀ ਪੀ ਲੈ।
ਇਹ ਮਾਦੀ।
ਗੈਸ ਬਣਿਆ, ਪੀ ਲੈ, ਪੀ ਲੈ ਬੇਟੇ, ਪੀ ਲੈ, ਪੀ ਲੈ, ਫਿਰ ਗੈਸ ਆ। ਇੰਨਾ ਠੰਡਾ ਪਾਣੀ,
ਥੋੜਾ ਖਾਰਾ ਹੁੰਦਾ ਹੈ।
ਇਹ ਮਾਦੀ ਨੇ ਨੂੰ ਪਾਇਆ ਨੇ।
ਨੂਣ ਪਾ ਤਾ।
ਤੁਸੀਂ ਪੀ ਲਓ ਥੋੜਾ ਜਿਹਾ, ਦੋ ਘੁੱਟਾਂ ਹੋਰ ਪਿਆ ਦਿਓ ਇਹਨੂੰ। ਇਹਨਾਂ ਨਹੀਂ ਪੀਤਾ ਜਾਂਦਾ।
ਮੈਂ ਦਾਰੂ ਵੀ, ਮੈਂ ਦਾਰੂ।
ਦਾਰੂ ਨਹੀਂ ਪੁੱਤ, ਜੂਸ ਆ, ਪੀ ਲੈ।
ਮੈਂ ਦਾਰੂ।
ਦਾਰੂ ਕਿਹਨੇ ਸਿਖਾਇਆ ਤੈਨੂੰ ਕਹਿਣਾ?
ਮੈਂ ਤਾਂ ਅੱਛਾ।
ਇਹਨੇ ਪੀਆ ਹੀ ਨਹੀਂ ਕਰਨਾ, ਇਹਦਾ ਟੇਸਟ ਹੀ ਖਰਾਬ ਜਿਹਾ ਹੈਗਾ।
ਤੁਸੀਂ ਉਹਨੂੰ ਦੇ ਪੀਂਦੇ ਤੁਸੀਂ ਪੀ ਲਓ ਥੋੜਾ ਥੋੜਾ ਪੀਂਦੇ।